ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੱਗੇ ਆ ਫੇਰ ਵੀਡੀਓ ਬਣਾਉਣ ਕਾਫੀ ਦਿਨਾਂ ਬਾਅਦ, ਤੇ ਅੱਜ ਆਪਾਂ ਲੋਡ ਚੱਕਣ ਆਏ ਆ, ਕੋਇਲਾਂ ਚੱਕਣੀਆਂ ਸੀ। ਪਹਿਲਾਂ ਤੇ ਕੱਲ ਚੱਕਣੀਆਂ ਸੀ ਤੇ ਕੱਲ ਟਰੱਕ ਮੇਰਾ ਖਰਾਬ ਹੋ ਗਿਆ ਤੇ ਫਿਰ ਉਹ ਟਰੱਕ ਡੀਲਰਸ਼ਿਪ ਵਾਲਿਆਂ ਕੋਲ ਛੱਡਿਆ ਵਾ ਤੇ ਟਰੱਕ ਕਹਿੰਦੇ ਸੀ ਸ਼ਾਮਾਂ ਨੂੰ ਮਿਲ ਜਾਣਾ ਵਾ, ਪਰ ਸ਼ਾਮਾਂ ਨੂੰ ਵੀ ਨਹੀਂ ਮਿਲਿਆ। ਤੇ ਹੁਣ ਕਹਿੰਦੇ ਆ ਵੀ ਸ਼ਾਇਦ ਅੱਜ ਟਰੱਕ ਮਿਲ ਜੇ, ਤੇ ਮੈਂ ਕੰਪਨੀ ਦਾ ਟਰੱਕ ਲੈ ਕੇ ਤੇ ਫਿਰ ਮੈਂ ਇੱਥੋਂ ਲੋਡ ਚੱਕਣ ਆਇਆ ਵਾਂ। ਤੇ ਪਰ ਹੁਣ ਵੇਟ ਕਰਦੇ ਪਏ, ਤੇ ਨਾਲ ਆਪਣੇ ਨਾਲ ਭਰਾ ਆਇਆ ਵਾ ਜੈਬ ਸਿੰਘ, ਜਿਹਦੇ ਕੋਲ ਰਾਤ ਰਿਹਾ ਵਾਂ। ਕੱਲ ਰਾਤ ਰੁਕਿਆ ਵੀਰ ਕੋਲ, ਤੇ ਦਿਨੇ ਤੇ ਕੱਲ ਚੱਲ ਹੋਰ ਵੀਰ ਹੋਣਾ ਕੋਲ ਰੁਕਿਆ, ਤੇ ਰਾਤ ਨੂੰ ਵੀਰ ਇਹਦੇ ਕੋਲ ਚਲ ਗਿਆ ਜੈਬ ਸਿੰਘ ਕੋਲ। ਇਹ ਵੀਰ ਆਪਣਾ ਨਿਊਜ਼ੀਲੈਂਡ ਤੋਂ ਆਇਆ ਵਾ, ਇਹਦੀ ਵਾਈਫ ਇੱਥੇ ਹੀ, ਇਹ ਨਿਊਜ਼ੀਲੈਂਡ ਹੀ, ਫਿਰ ਨਿਊਜ਼ੀਲੈਂਡ ਤੋਂ ਉਰੇ ਆ ਗਿਆ ਇੱਥੇ। ਤੇ ਚਲੋ ਵੀਰ ਨਾਲ ਵੀ ਅੱਜ ਕਰਦੇ ਆਂ ਗੱਲਬਾਤ। ਇਹ ਵੀਰ ਪਹਿਲਾਂ ਦੁਬਈ ਵੀ ਰਿਹਾ ਵਾ। ਕਿੰਨੇ ਸਾਲ ਜੈਬ ਲਾਏ ਦੁਬਈ?
ਦੁਬਈ 3.5 ਸਾਲ।
3.5 ਸਾਲ ਦੁਬਈ ਲਾਏ ਆ। ਤੇ ਨਿਊਜ਼ੀਲੈਂਡ ਕਿੰਨਾ ਟਾਈਮ ਲਾਇਆ?
ਨਿਊਜ਼ੀਲੈਂਡ 6.5 ਸਾਲ।
6.5 ਸਾਲ ਨਿਊਜ਼ੀਲੈਂਡ ਲਾਏ ਆ। ਤੇ ਹੁਣ ਇੱਥੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਮੈਨੂੰ ਸਾਲ ਹੋ ਚੱਲਾ ਵੀ, 11ਵਾਂ ਮਹੀਨਾ ਜਾਣ ਡਿਆ।
ਸਾਲ ਇੱਥੇ ਆਇਆਂ ਨੂੰ ਹੋ ਗਿਆ ਵਾ। ਤੇ ਵੀਰ ਨਾਲ ਕਰਦੇ ਆ। ਕਿੱਦਾਂ ਫਿਰ, ਵਧੀਆ ਲੱਗਾ ਕੈਨੇਡਾ?
ਵਧੀਆ, ਠੀਕ ਆ, ਉਹੀ ਆਇਆ ਹੁਣ ਵਧੀਆ ਲੱਗਾ। ਜਿੱਦਾਂ ਉੱਥੇ ਨਾਲੋਂ, ਜਿੱਦਾਂ ਹੁਣ ਉੱਥੇ ਜ਼ਿਆਦਾ ਟਾਈਮ ਥੋੜਾ ਰਹੇ ਆ, ਥੋੜਾ ਜਿਹਾ ਜਿੱਦਾਂ ਪਹਿਲਾਂ ਪਹਿਲਾਂ ਮੈਨੂੰ ਉਹ ਜ਼ਿਆਦਾ ਵਧੀਆ ਲੱਗਦਾ। ਹੁਣ ਹੌਲੀ ਹੌਲੀ ਥੋੜਾ ਟਾਈਮ ਹੋ ਗਿਆ ਆਏ ਨੂੰ ਤੇ ਹੁਣ ਸਹੀ ਲੱਗਣ ਲੱਗ ਪਿਆ, ਹੁਣ ਠੀਕ ਆ। ਪਹਿਲਾਂ ਪਹਿਲਾਂ ਜ਼ਿਆਦਾ ਸੀਗਾ ਵੀ ਨਹੀਂ, ਉੱਧਰ ਸਹੀ ਆ।
ਚੱਕਰ ਹੈ ਨਾ ਫਿਰ ਤੂੰ ਉੱਥੇ ਟਾਈਮ ਜ਼ਿਆਦਾ ਰਹਿ ਲੈਣਾ। ਜਦੋਂ ਬੰਦਾ ਜਿਹੜੀ ਜਗ੍ਹਾ ਜ਼ਿਆਦਾ ਟਾਈਮ ਰਹਿ ਲੇ, ਫਿਰ ਬੰਦਾ ਉਹ ਜਗ੍ਹਾ ਨੂੰ ਜ਼ਿਆਦਾ ਮਿਸ ਕਰਦਾ ਹਨਾ।
ਹਾਂਜੀ। ਨਾਲੇ ਪਰ ਉਦਾਂ ਵੀ ਮੈਂ ਦੇਖਿਆ ਵੀ ਬੰਦਾ ਜਦੋਂ ਨਵਾਂ ਨਵਾਂ ਆਉਂਦਾ, ਆਪਾਂ ਕਿਸੇ ਕੰਟਰੀ 'ਚ ਵੀ ਜਾਂਦੇ ਆ ਨਵੇਂ ਨਵੇਂ ਹਨਾ, ਬੰਦੇ ਨੂੰ ਮਨ ਭਾਉਂਦਾ। ਪਹਿਲਾਂ ਤਾਂ ਬੰਦੇ ਨੂੰ ਮੈਂ ਆਵਾਂ ਆਣ ਕੇ ਪਹਿਲਾਂ ਸੈਟਿੰਗ ਬੰਦੇ ਨੂੰ ਟਾਈਮ ਲੱਗਦਾ ਹੀ ਹੈ, ਕਿਸੇ ਕੰਟਰੀ 'ਚ ਵੀ ਚਲ ਜਾ। ਹੁਣ ਇੱਥੇ ਬੰਦਾ ਆਉਂਦਾ, ਹੁਣ ਆਪਾਂ ਲਾਇਸੈਂਸ ਦਾ ਕੀਤਾ, ਹੁਣ ਪਹਿਲਾਂ ਮੈਂ ਆਣ ਕੇ ਕੰਮ ਕੀਤਾ ਲੈਂਡਸਕੇਪਿੰਗ ਦਾ। ਅੱਛਾ। ਤੇ ਜਦੋਂ ਲੈਂਡਸਕੇਪਿੰਗ ਦਾ ਕੀਤਾ ਬਾਬੇ, ਮੈਂ ਤਾਂ 3 ਕੁ ਮਹੀਨੇ ਜਦੋਂ ਗਿਆ, ਮੇਰੇ ਬਹੁਤ ਔਖਾ ਕੰਮ ਸੀਗਾ।
ਪਹਿਲੀ ਵਾਰੀ ਕੀਤਾ ਜ਼ਿੰਦਗੀ?
ਮੈਂ ਪਹਿਲੀ ਵਾਰੀ, ਹਾਂ, ਕਿਉਂ ਮੈਂ ਦੁਬਈ ਵੀ ਟਰੱਕ ਚਲਾਇਆ। ਦੁਬਈ ਮੈਂ ਕੀਤੀ ਸੀ ਸਾਲ ਲੇਬਰ। ਹਾਂ। ਅਲਾਈਡ ਕੰਪਨੀ 'ਚ ਹੈਗਾ। ਹਾਂ। ਤੇ ਅਲਾਈਡ ਕੰਪਨੀ ਤੋਂ ਬਾਅਦ ਮੈਂ ਸਾਲ ਕੁ ਉੱਥੇ ਕੰਮ ਕੀਤਾ ਤੇ ਨਾਲ ਨਾਲ ਮੈਂ ਲਾਇਸੈਂਸ ਬਣਾਇਆ। ਅੱਛਾ। ਫਿਰ ਮੈਂ ਉੱਥੇ ਡਰਾਈਵਿੰਗ ਕੀਤਾ ਹਨਾ, ਵੀ 2-2.5 ਸਾਲ ਉੱਥੇ ਟਰੱਕ ਚਲਾਇਆ। ਹਾਂ। ਫਿਰ ਉਸ ਤੋਂ ਬਾਅਦ ਨਿਊਜ਼ੀਲੈਂਡ ਗਿਆ। ਨਿਊਜ਼ੀਲੈਂਡ ਨਹੀਂ ਮੈਂ ਕੋਈ ਕੀਵੀ ਦਾ ਕੁਛ ਵੀ ਕੀਤਾ। ਉੱਥੇ ਮੈਂ 2 ਕੁ ਮਹੀਨੇ 'ਚ ਲਾਇਸੈਂਸ ਬਣਾ ਕੇ ਟਰੱਕ ਤੇ ਚੜ੍ਹ ਗਿਆ।
ਟਰੱਕ ਹੀ ਚਲਾਇਆ ਸਿੱਧਾ?
ਟਰੱਕ ਹੀ, ਹਾਂ।
ਹੁਣ ਉਰੇ ਆਣ ਕੇ ਸਟਰਗਲ ਵੇਖਣੀ ਪੈਣ ਡਈ ਆ।
ਇੱਥੇ ਆਣ ਕੇ, ਹਾਂ। ਹੁਣ ਚੱਲ ਹੁਣ ਥੋੜਾ ਟਾਈਮ ਹੋ ਗਿਆ ਕਰਦੇ ਨੂੰ, ਪਰ ਹੁਣ ਇਦਾਂ ਵੀ ਲਾਇਸੈਂਸ ਮੇਰਾ ਬਣਾ ਰਿਹਾ ਆ ਮੈਂ। ਹਾਂ। ਵੀ ਹੁਣ ਮੇਰਾ ਜਦੋਂ ਲਾਇਸੈਂਸ ਬਣ ਗਿਆ, ਫਿਰ ਮੈਨੂੰ ਇਹੀ ਚੀਜ਼ ਵਧੀਆ ਲੱਗਦੀ ਹੈ। ਜਿੱਦਾਂ ਸ਼ੁਰੂ ਤੋਂ ਪਿਆਰ ਜਿੱਦਾਂ ਠੀਕ ਹੈ ਟਰੱਕ ਨਾਲ ਆ, ਕੋਈ ਕਹਿ ਦਿੰਦਾ ਵੀ ਨਹੀਂ ਆਹ ਕਰ ਲਓ, ਕੋਈ ਪੈਸੇ ਨੂੰ ਲੈ ਕੇ ਕਹਿ ਦਿੰਦਾ ਵੀ ਇੱਥੇ ਪੈਸੇ ਨਹੀਂ, ਪਰ ਆਪਾਂ ਜਿਹੜੀ ਚੀਜ਼ ਚਲਾਈ ਆਪਾਂ ਨੂੰ ਤਾਂ ਉਹੀ ਵਧੀਆ ਲੱਗਦੀ ਹੈ। ਹਨਾ?
ਸਹੀ ਗੱਲ ਹੈ।
ਵੀ ਟਰੱਕਿੰਗ ਨਾਲ ਹੀ ਆ ਵੀ ਠੀਕ ਹੈ ਆਣ ਕੇ।
ਨਾਲੇ ਉਦਾਂ ਵੀ ਮੈਂ ਸੁਣੀ ਗੱਲ ਇਹ ਆਂਦੇ ਵੀ ਜਿਹੜੇ ਬੰਦੇ ਨੇ ਇੱਕ ਟਰੱਕਿੰਗ ਕਰ ਲਈ, ਉਹ ਹੋਰ ਕੋਈ ਕੰਮ ਨਹੀਂ ਕਰ ਸਕਦਾ ਛੇਤੀ ਕੀਤੇ।
ਨਹੀਂ ਨਹੀਂ, ਉਹ ਹੁਣ ਵੀ ਚੱਕਰ ਕੀ, ਆਪਣਾ ਮਨ ਜਾਂ ਮਨ ਨਾਲ ਮਿਲਿਆ ਕੰਮ ਆ ਨਾ। ਹੁਣ ਦਿਲ ਮਿਲਿਆ ਕੰਮ ਦਾ। ਜੇ ਆਪਾਂ ਨੂੰ ਮਨ ਪਸੰਦ ਦਾ ਕੰਮ ਨਹੀਂ ਮਿਲਦਾ, ਮਨ ਵੀ ਨਹੀਂ ਲੱਗਦਾ। ਹੁਣ ਉਹੀ ਜਦੋਂ ਮੈਂ ਨਵਾਂ ਨਵਾਂ ਆਇਆ, ਹੁਣ 2-3 ਮਹੀਨੇ ਮੇਰਾ ਦਿਲ ਹੀ ਨਾ, ਮੈਂ ਕਿਹਾ ਕਿੱਥੇ ਵੀ ਗਲਤ ਆ ਹਨਾ। ਪਰ ਹੁਣ ਜਿੱਦਾਂ ਹੌਲੀ ਹੌਲੀ ਹੁਣ ਮੈਂ ਲਾਇਸੈਂਸ ਦਾ ਹੋ ਗਿਆ, ਹੁਣ ਮੈਨੂੰ ਲੱਗਦਾ ਵੀ ਨਹੀਂ ਠੀਕ ਆ। ਹੁਣ ਮੈਂ ਵੀ ਉੱਥੇ ਵੀ ਸੇਮ ਸੀ, ਹੁਣ ਉੱਥੇ ਨਾਲੋਂ ਇਦਾਂ ਵਧੀਆ ਲੱਗਦਾ ਵੀ ਇੱਥੇ ਵੀ ਟਰੱਕ ਯਾਨੀ ਕਿ ਲਾਈਨ ਹਾਲ ਚਲਾ ਕੇ ਮੈਂ ਖੁਸ਼ ਆ ਜਿੱਦਾਂ ਬਾਹਰ ਨੂੰ। ਵੀ ਥੋੜਾ ਬਹੁਤਾ ਵੀ ਲੋਕਲ ਕੰਮ ਨੂੰ ਮੈਨੂੰ ਵੀ ਨਹੀਂ ਵਧੀਆ ਲੱਗਦਾ, ਲਾਈਨ ਹਾਲ ਠੀਕ ਆ ਵੀ ਵੀਕ ਬਾਅਦ ਭਾਵੇਂ ਬੰਦਾ ਆਉਂਦਾ, ਜਿੱਦਾਂ ਹੁਣ ਅਮਰੀਕਾ ਨੂੰ ਵੀ ਜਾਂਦੇ ਆਪਣੇ ਬੰਦੇ, ਵੀ ਉਹ ਵੀ ਠੀਕ ਆ ਲਾਈਫ।
ਪਰ ਹੁਣ ਜਿੱਦਾਂ ਮੈਂ ਵਾਂ, ਮੈਂ ਹੁਣ ਟਰੱਕ ਚਲਾਇਆ ਨਾ, ਹੁਣ ਮੈਂ ਕਹਾਂ ਵੀ ਮੈਂ ਕੋਈ ਹੋਰ ਕੰਮ ਕਰ ਲਾਂ ਜਾਂ ਕੋਈ ਹੋਰ ਕੰਮ ਕਰ ਖੋਲ ਲਾਂ, ਨਹੀਂ ਹੋਣਾ ਮੇਰੇ ਕੋਲ।
ਨਹੀਂ ਵੀਰ।
ਕਿਉਂਕਿ ਜਿਹੜਾ ਬੰਦਾ ਇੱਕ ਟਰੱਕਿੰਗ ਵਾਲੀ ਲਾਈਨ 'ਚ ਪੈਂਦਾ, ਇਹ ਲਾਈਨ ਹੀ ਇਦਾਂ ਦੀ।
ਲਾਈਨ ਹੀ ਆਪਾਂ ਨਹੀਂ ਛੱਡ ਸਕਦੇ।
ਇੰਡੀਅਨ ਕਹਿੰਦੇ ਇੱਕ ਬੰਦਾ ਨਸ਼ੇ 'ਚ ਫਸ ਗਿਆ, ਛੇਤੀ ਨਿਕਲਦਾ ਨਹੀਂ ਆ।
ਬਸ ਉਹ ਚੀਜ਼ ਆ, ਹਾਂ।
ਉਹ ਚੀਜ਼ ਆ ਨਾ ਇਹ।
ਇਦਾਂ ਹੈ ਨਾ।
ਜਿਹੜੇ ਮੁੰਡੇ ਕਬੱਡੀ ਖੇਡਦੇ ਆ।
ਹਾਂ, ਹੁਣ ਇਹਦੇ ਤੇ ਆਪਣਾ ਦਿਲ, ਹੁਣ ਉੱਥੇ ਆਪਾਂ ਨਿਊਜ਼ੀਲੈਂਡ ਵੀ ਟਰੱਕ ਚਲਾਉਂਦੇ ਸੀ, ਮੁੰਡਾ ਹੁੰਦਾ ਇੱਕ ਕੁੱਲਪੁਰ ਦਾ ਜੱਸਾ। ਹਾਂ। ਉਹ ਹੁੰਦਾ ਸੀ, ਕਿਉਂ ਉਹ ਮੁੰਡੇ ਨੇ, ਚਲੋ ਮੈਂ ਤਾਂ ਉਹਦਾ ਸੈਮੀ ਜਿੱਦਾਂ ਇੱਥੇ ਚਲਾਉਂਦੇ, ਤੇ ਉਹ ਮੁੰਡੇ ਨੇ ਮੈਨੂੰ ਬੀ ਕ੍ਰੇਨ ਚਲਾਉਣੀ ਸਿਖਾਈ ਸੀ।
ਜਿਹਨੂੰ ਇੱਥੇ ਸੁਪਰ ਬੀ ਕਹਿ ਦਿੰਦੇ, ਸਹੀ ਆ।
ਹਾਂ, ਤੇ ਉਹ ਜੱਸੇ ਨੇ ਮੈਨੂੰ ਰਿਵਰਸ ਲਵਾਉਣੀ ਵਗੈਰਾ, ਉਹਨੇ ਮੈਨੂੰ ਸਾਰਾ ਕੁਝ ਸਿਖਾਇਆ ਸੀ। ਹਾਂ। ਤੇ ਵੀ ਜਾਣੀ ਕਿ ਉੱਥੇ ਇਦਾਂ ਦਾ ਹੁੰਦਾ ਵੀ ਜਦੋਂ ਕੰਮ ਤੇ ਜਾਈਦਾ ਵੀ ਇਹ ਨਹੀਂ ਲੱਗਦਾ ਵੀ ਕੰਮ ਤੇ ਚੱਲੇ ਆ, ਚਾਅ ਚੜ੍ਹ ਜਾਂਦਾ ਸੀ, ਨਾਲੇ 20 ਵਾਰੀ ਘਰੋਂ ਬਾਹਰ ਵੀ ਰਹਿਣਾ, ਬੰਦਾ ਬਾਹਰ ਰਹਿ ਰਹਿ ਕੇ ਅੱਕ ਜਾਂਦਾ ਕਿੰਨਾ ਚਿਰ ਕਰ ਕਰਕੇ, ਪਰ ਨਹੀਂ, ਉੱਥੇ ਇੰਨਾ ਕੁ ਦਿਲ ਮਿਲ ਗਿਆ ਟਰੱਕ ਨਾਲ, ਪਿਆਰ ਇੰਨਾ ਕੁ ਬਣ ਗਿਆ ਸੀ ਨਾ ਕੰਮ ਨਾਲ, ਵੀ ਕੰਮ ਨਹੀਂ ਲੱਗਦਾ, ਇਹ ਵੀ ਇੰਨਾ ਕੁ ਸ਼ੌਂਕ ਨਾਲ ਚਲਾਈਦਾ ਸੀ ਵੀ ਟਰੱਕ ਵੀ ਸਾਫ਼ ਰੱਖਣਾ ਸਾਰਾ ਕੁਝ ਹੈ ਨਾ। ਹਾਂ। ਤੇ ਬੜਾ ਸ਼ੌਂਕ ਨਾਲ ਕਰੀਦਾ ਹੈਗਾ। ਤੇ ਇਹ ਚੀਜ਼ ਨਹੀਂ, ਲਵਰ, ਹਾਂ, ਇਹ ਤਾਂ ਹੈ ਟਰੱਕ।
ਯਾਨੀ ਕਿ ਟਰੱਕ ਲਵਰ ਆ। ਹੈਂ?
ਨਹੀਂ ਜੇ ਚੱਲ ਉਹ ਆਪਣੇ ਤੋਂ ਤਾਂ ਕਹਿਣ ਦਾ ਮਤਲਬ ਇਹ ਆ ਵੀ
ਜੱਸੇ ਦਾ ਤੇ ਮੈਂ ਵੀ ਵੇਖਿਆ, ਜੱਸੇ ਨੂੰ ਇੰਨਾ ਸ਼ੌਂਕ ਹੁੰਦਾ ਵੀ ਉਹਨੇ ਗੱਡੀ ਦੇ ਡੈਸ਼ਬੋਰਡ ਤੇ ਵੀ ਜਿੱਦਾਂ ਮਤਲਬ ਟਰੱਕ ਦਾ ਉਹ ਟਰੈਕਟਰ ਟਰੱਕ ਰੱਖਿਆ ਹੁੰਦਾ ਸੀ ਛੋਟਾ ਜਿਹਾ ਲੈ ਕੇ ਨਾ।
ਟਰੈਕਟਰ ਤੇ ਟਰੱਕ।
ਟਰੈਕਟਰ ਤੇ ਟਰੱਕ ਰੱਖਿਆ ਹੁੰਦਾ ਸੀ ਗੱਡੀ ਤੇ।
ਚੱਕਰ ਕੀ ਆ ਇਹਦੇ ਮਤਲਬ ਲਵਰ ਕੀ, ਚੱਲ ਆਪਣੇ ਤੋਂ ਵੱਡੇ ਵੱਡੇ ਵੀ ਬਹੁਤ ਮੁੰਡੇ ਜਿਨ੍ਹਾਂ ਨੇ ਸ਼ੁਰੂ ਤੋਂ ਕਿੰਨੇ, ਚੱਲ ਆਪਾਂ ਜਿੰਨਾ ਕੁ ਚਲਾਇਆ ਉਨਾ ਕੁ ਆਪਾਂ ਨੂੰ ਪਿਆਰ ਹੈਗਾ ਉਹ ਚੀਜ਼ ਨਾਲ ਆਪਾਂ ਨੂੰ ਇਹੀ ਵਧੀਆ ਲੱਗਦੀ ਆ। ਕਈਆਂ ਨੇ ਕਿੰਨੇ ਕਿੰਨੇ ਸਾਲ ਵੀਰਾਂ ਨੇ ਆਪਣਿਆਂ ਨੇ ਚਲਾਏ ਆ ਨਾ, ਹਰੇਕ ਨੂੰ ਬਹੁਤ ਪਿਆਰ, ਕਈ ਮੁੰਡਿਆਂ ਨੂੰ ਬਹੁਤ ਪਿਆਰ ਆ।
ਕਈ ਮੁੰਡਿਆਂ ਨੇ ਟਰੱਕ ਹੀ ਬਹੁਤ ਸ਼ਿੰਗਾਰੇ ਆ।
ਬਹੁਤ ਜ਼ਿਆਦਾ, ਹਾਂ।
ਪਰ ਮੈਂ ਚੱਲ ਦੇਖਦਾ, ਪਰ ਨਿਊਜ਼ੀਲੈਂਡ ਬਹੁਤ ਜ਼ਿਆਦਾ ਸ਼ਿੰਗਾਰੇ ਲੋਕਾਂ ਨੇ।
ਬਹੁਤ ਬਹੁਤ, ਹਾਂ ਹਾਂ, ਉੱਥੇ ਜਿੱਦਾਂ ਹੁਣ ਲਾਈਟਾਂ ਵਗੈਰਾ ਲਾ
ਲਾਈਟਾਂ ਲੂਟਾਂ ਬਹੁਤ ਲਾਈਆਂ ਉੱਥੇ ਟਰੱਕਾਂ ਨੂੰ, ਇੱਥੇ ਘੱਟ ਆ ਇਹ ਚੀਜ਼ਾਂ।
ਇੱਥੇ, ਹਾਂ, ਇੱਥੇ ਯਾਰ ਮੈਨੂੰ ਲੱਗਦਾ ਵੀ ਟਰੱਕਿੰਗ, ਪਰ ਟਰੱਕਿੰਗ ਇੰਡਸਟਰੀ ਜ਼ਿਆਦਾ ਵੱਡੀ ਹੈ ਉੱਥੇ ਨਾਲੋਂ ਇੱਥੇ।
ਇੱਥੇ ਤੇ ਬਹੁਤ ਜ਼ਿਆਦਾ ਵੱਡੀ ਆ ਹੁਣ।
ਉਹ ਉੱਥੇ ਤਾਂ ਬਹੁਤ ਛੋਟੀ ਆ।
ਉਹ ਕਿਉਂਕਿ ਛੋਟੀਆਂ ਕੰਟਰੀਆਂ ਵਾ। ਹਾਂ। ਪਰ ਇੱਥੇ ਲੋਕਾਂ ਨੇ ਜੇ ਕਿਸੇ ਨੇ ਸ਼ਿੰਗਾਰੇ ਵੀ ਆ ਤੇ ਬਹੁਤ ਘੱਟ ਗਿਣਤੀ ਵਾਲਿਆਂ।
ਉਹ ਮੈਂ ਕਹਿੰਦਾ ਵੀ ਜਿਹੜੇ ਮੁੰਡੇ ਆਪ ਚਲਾਉਂਦੇ ਆ ਜਾਂ ਜਿਹਨੇ ਆਪਣੇ ਰੱਖੇ ਨੇ, ਉਹਨੇ ਓਦਾਂ ਟੌਰ ਨਾਲ ਸ਼ਿੰਗਾਰ ਕੇ ਰੱਖੇ ਆ ਉਹਨੇ ਬਹੁਤ, ਹਾਂ, ਉਹਨੇ ਪੈਸਾ ਵੀ ਵਾਹਵਾ ਲਾਇਆ, ਸੋਹਣੇ ਸ਼ਿੰਗਾਰੇ ਆ ਟਰੱਕ।
ਉੱਥੇ ਤੇ ਮੈਨੂੰ ਲੱਗਦਾ ਵੀ ਹਰੇਕ ਮੁੰਡੇ ਨੇ ਟਰੱਕ ਸ਼ਿੰਗਾਰਿਆ ਹੁੰਦਾ ਨਾ।
ਹਾਂ, ਉੱਥੇ ਤਾਂ ਹੋਰ ਹਰੇਕ
ਪੈਸੇ ਪੂਸੇ ਚੰਗੇ ਲਾ ਕੇ ਰੱਖਦੇ ਆ ਟਰੱਕਾਂ।
ਹੁਣ ਜਿੱਦਾਂ ਓਨਰ ਵੀ ਆ ਸਾਰੇ ਆਪਣੇ ਟਰੱਕ ਟਰੁੱਕ ਵਧੀਆ ਲਾਈਟਾਂ ਵਗੈਰਾ ਲਾ ਕੇ ਵਧੀਆ ਕਰਦੇ ਆ।
ਬਿਲਕੁਲ।
ਸ਼ੌਂਕ ਆ, ਚਲ ਜਿੰਨਾ ਕੁ ਹੁੰਦਾ ਹਰੇਕ ਨੂੰ ਸ਼ੌਂਕ ਆਪਣਾ ਐਨ ਸਵਾਰ ਕੇ ਰੱਖਦਾ।
ਬਿਲਕੁਲ, ਬਿਲਕੁਲ। ਲਓ ਜੀ, ਆਪਾਂ ਚੱਕ ਲਈਆਂ ਵਾ ਕੋਇਲਾਂ ਛੇ। ਕੱਲ੍ਹ ਕਹਿੰਦੇ ਸੀ ਵੀ ਦੋ ਕੋਇਲਾਂ ਚੱਕਣੀਆਂ ਵਾ ਤੇ ਹੁਣ ਕਹਿੰਦੇ ਆ ਵੀ ਛੇ ਚੱਕਣੀਆਂ ਵਾ। ਅੱਜ ਛੇ ਚੱਕੀਆਂ ਵਾ, ਆਪਾਂ ਵੀ ਪਹਿਲੀ ਵਾਰ ਚੱਕੀਆਂ ਵਾ, ਪਰ ਇਹ ਥੋੜਾ ਡੇਂਜਰ ਹੁੰਦਾ ਲੋਡ ਤੇ ਆਪਾਂ ਇਹਨੂੰ ਲੱਗੇ ਆ ਬੰਨ੍ਹਣ ਨਾਲ, ਤੁਹਾਨੂੰ ਦੱਸਦੇ ਆ ਇਹਨੂੰ ਕਿੱਦਾਂ ਬੰਨ੍ਹਣਾ, ਕਿੱਦਾਂ ਸਿਕਿਉਰ ਕਰਨਾ ਵਾ ਲੋਡ ਨੂੰ। ਤੇ ਨਾਲ ਆਪਣੇ ਵੀਰ ਜੈਬ ਸਿੰਘ ਹੈ। ਜੈਬ ਸਿੰਘ, ਕਰਾਓਗੇ ਹੈਲਪ ਨਾਲ ਨਾ? ਹਾਂ, ਹੈਲਪ ਕਰਾਊਗਾ ਵੀਰ ਆਪਣੇ ਪੂਰੀ।
ਲਓ ਜੀ ਮਿੱਤਰੋ, ਲੋਡ ਦਿੱਤਾ ਆਪਾਂ ਬੰਨ੍ਹ। ਟਾਈਮ ਤੇ ਕਾਫੀ ਲੱਗਾ ਬੰਨ੍ਹਣ ਤੇ, 1.5 ਘੰਟਾ ਲੱਗ ਗਿਆ ਬੰਨ੍ਹਣ ਤੇ ਲੋਡ। ਬਟ ਲੋਡ ਐਂ ਪੂਰਾ ਸਿਕਿਉਰ ਕਰਤਾ ਆਪਾਂ। ਦੋ ਦੋ ਚੈਨਾਂ ਮਾਰਤੀਆਂ, ਇੱਕ ਅੱਗੇ ਨੂੰ ਇੱਕ ਪਿੱਛੇ ਨੂੰ। ਕਿਉਂਕਿ ਜਿਹੜੇ ਵੀਰ ਇਹ ਚੱਕਦੇ ਉਹਨਾਂ ਨੂੰ ਪਤਾ ਹੀ ਆ ਵੀ ਇਹ ਬਹੁਤ ਡੇਂਜਰ ਲੋਡ ਆ ਇਹ। ਇਸ ਕਰਕੇ ਇਹ ਲੋਡ ਸਿਕਿਉਰ ਕਰਨਾ ਬਹੁਤ ਜ਼ਰੂਰੀ ਸੀ। ਤੇ ਹੁਣ ਆਪਾਂ ਜਾਵਾਂਗੇ ਯਾਰਡ 'ਚ, ਯਾਰਡ 'ਚ ਜਾ ਕੇ ਫਿਰ ਉੱਥੇ ਆਪਾਂ ਇਹਦੇ ਤੇ ਟਰ ਪਾਉਣੀ ਆ ਲੋਡ ਤੇ ਜੀ। ਚੈੱਕ ਕਰੋ ਲੋਡ, ਵਧੀਆ ਬੱਧਾ ਵਾ, ਦੱਸਿਓ ਸਾਰੇ ਭਰਾ। ਆਹ ਲਾਗੋਂ ਦੀ ਪੁਲ।
ਲਓ ਜੀ ਮਿੱਤਰੋ, ਪਾ ਤੀ ਆਪਾਂ ਟਾਰਪ, ਲੋਡ ਆਪਣਾ ਹੋ ਗਿਆ ਰੈਡੀ ਹੁਣ। ਬਟ ਟਰੱਕ ਅੱਜ ਵੀ ਨਹੀਂ ਮਿਲਿਆ। ਹੁਣ ਅੱਗੇ ਲੌਂਗ ਵੀਕਐਂਡ ਆ ਗਿਆ ਤੇ ਹੁਣ ਉਹਦੇ ਕਰਕੇ ਫਿਰ ਲੋਡ ਹੁਣ ਹੋਣਾ ਵਾ ਮੰਗਲਵਾਰ ਖਾਲੀ ਹੋਣਾ ਵਾ, ਟਿਊਜ਼ਡੇ ਖਾਲੀ ਹੋਊਗਾ। ਤੇ ਵੇਖੋ, ਜੇ ਤੇ ਅੱਜ ਲੋਡ ਮਿਲ ਗਿਆ ਤੇ ਲੋਡ ਚੱਕ ਕੇ ਤੇ ਆਪਣੇ ਘਰ ਚੱਲ ਜਾਂਗੇ ਗੋਲਡਨ। ਜੇ ਨਾ ਮਿਲਿਆ ਟਰੱਕ ਅੱਜ ਤੇ ਫੇਰ ਅੱਜ ਆਪਾਂ ਵੀਰਾਂ ਕੋਲ ਰਹਿਣਾ ਪੈਣਾ, ਇਹਦੇ ਕੋਲ, ਜੈਫ ਸੋਂ ਕੋਲ। ਕਰਦੇ ਆਂ ਆਪਾਂ ਗੱਲਬਾਤ ਫੇਰ। ਮਿੱਤਰੋ, ਆਪਾਂ ਨੂੰ ਮਿਲ ਗਿਆ ਟਰੱਕ, ਕਰਤਾ ਉਹਨਾਂ ਨੇ ਸੈੱਟ। ਦਿਨ ਤੇ ਲਾ ਤੇ ਉਹਨਾਂ ਨੇ ਦੋ, ਦੋ ਵੀ ਕਾਹਦੇ, ਹਾਂ, 2 ਦਿਨ ਲੱਗ ਗਏ ਆ। ਇੱਕ ਆਹ ਲਾਈਟ ਚੇਂਜ ਕੀਤੀ ਆ, ਕਿਉਂਕਿ ਇਹਦਾ ਇੰਡੀਕੇਟਰ ਨਹੀਂ ਚੱਲਦਾ ਆਹ ਵਾਲਾ, ਤੇ ਉਸ ਕਰਕੇ ਪੂਰੀ ਲਾਈਟ ਹੀ ਚੇਂਜ ਕਰਨੀ ਪਈ ਉਹਨਾਂ ਨੂੰ। ਤੇ ਇੱਕ ਇਹਦੀਆਂ ਇੱਥੇ ਫਿਊਲ ਵਾਲੀਆਂ ਗੇਜਾਂ ਦੀ ਇੱਥੇ ਲਾਈਟ ਜਿਹੀ ਆਉਂਦੀ ਸੀ ਤੇ ਆਪਣਾ ਮਾਰਾ ਉਹ ਇਹਨਾਂ ਨੇ ਚੇਂਜ ਕੀਤੀਆਂ, ਨਵੀਆਂ ਪਾਈਆਂ ਹੁਣ ਯਾਨੀ ਕਿ, ਤੇ ਹੁਣ ਉਹ ਵੀ ਹਟ ਗਈ ਆ ਲਾਈਟ ਤੇ ਹੁਣ ਸਾਰਾ ਕੁਝ ਓਕੇ ਆ। ਬਾਕੀ ਤੁਹਾਨੂੰ ਕਿਸੇ ਦਿਨ ਪ੍ਰੋਪਰ ਇਹਦੀ ਅੰਦਰੋਂ ਵੀਡੀਓ ਬਣਾ ਕੇ ਪਾਵਾਂਗੇ, ਕਿਉਂਕਿ ਸਾਫ਼ ਸੂਫ ਹੋਣ ਵਾਲਾ ਵਾ, ਗੰਦਾ ਬਹੁਤ ਹੋਇਆ ਅੰਦਰੋਂ। ਲਓ ਜੀ, ਦਿਨ ਤੇ ਵਾਹਵਾ ਲਾ ਤੇ, ਪਰ ਕਰਤਾ ਸੈੱਟ ਇਹਨਾਂ ਨੇ ਪੂਰਾ। ਮੈਨੂੰ ਲੱਗਦਾ ਸ਼ਾਇਦ ਮੈਂ ਵੈਡਨਸਡੇ ਦਾ ਛੱਡਿਆ ਸੀ ਸ਼ਾਇਦ ਇੱਥੇ ਟਰੱਕ, ਤੇ ਅੱਜ ਫਰਾਈਡੇ ਹੋ ਗਿਆ, ਫਰਾਈਡੇ ਦਿੱਤਾ ਟਰੱਕ ਇਹਨਾਂ ਨੇ। ਕਹਿੰਦੇ ਤੇ ਹੈਗੇ ਸੀ ਉਦਣ ਹੀ ਸ਼ਾਮਾਂ ਨੂੰ ਮਿਲ ਜਾਣਾ, ਪਰ ਅੱਜ ਦਿੱਤਾ ਵਾ ਟਰੱਕ ਇਹਨਾਂ ਨੇ। ਪਰ ਟਰੱਕ ਐਂ ਰੈਡੀ ਕਰਤਾ ਹੁਣ ਇਹਨਾਂ ਨੇ। ਤੇ ਹੁਣ ਆਪਾਂ ਚੱਲੇ ਆਂ, ਟ੍ਰੇਲਰ ਹੁੱਕ ਕਰਾਂਗੇ ਯਾਰਡ ਚੋਂ, ਤੇ ਟ੍ਰੇਲਰ ਹੁੱਕ ਕਰਕੇ ਤੇ ਫਿਰ ਆਪਾਂ ਪਾਵਾਂਗੇ ਚਾਲੇ ਪਿੰਡ ਨੂੰ। ਐਤਕੀਂ ਤੇ ਲੋਡ ਵੀ ਨਹੀਂ ਲੱਗਾ ਕੋਈ, ਕਿਉਂਕਿ ਇਹਦੇ ਮੈਂ ਕਿਹਾ ਚੱਲ ਟਰੱਕ ਵਿਖਾ ਲਈਏ ਇੱਕ ਵਾਰ ਵੀ, ਲੋਡ ਬਾਅਦ ਚ ਲਾ ਲਾਂਗੇ ਅਗਲੇ ਵੀਕ। ਐਤਕੀਂ ਸਮਝ ਲਓ ਵੀ ਉਦਾਂ ਹੀ ਸੇਵਾ ਵਾਲਾ ਕੰਮ ਹੀ ਹੋਇਆ ਵਾ ਐਤਕੀਂ, ਐਤਕੀਂ ਲੋਡ।